ਅਗੇ ਤੁਹਾਡੇ ਮਹੱਲੇ ਦੇ ਵਿੱਚ ਵੀ ਕੂੜਾ ਚੁੱਕਣ ਵਾਲੇ ਜਾਂ ਕਹਿ ਲਓ ਲਿਫਾਫੇ ਚੁੱਕਣ ਵਾਲੇ ਘੁੰਮਦੇ ਹੁੰਦੇ ਨੇ ਮੋਢੇ ਦੇ ਉੱਤੇ ਇੱਕ ਬੋਰੀ ਰੱਖ ਕੇ ਕਿ ਤੁਸੀਂ ਸਾਵਧਾਨ ਹੋ ਜਾਓ ਕਿਤੇ ਇਹ ਤੁਹਾਡਾ ਸਮਾਨ ਹੀ ਕਰੋ ਨਾ ਚੁੱਕ ਕੇ ਲੈ ਜਾਣ ਅੰਬਰਸਾ ਦਾ ਇੱਕ ਮਾਮਲਾ ਸਾਹਮਣੇ ਆਇਆ ਜਿੱਦੋਂ ਸਰ ਨਗਰ ਦਾ ਜਿੱਤੇ ਕਿ ਇੱਕ ਲਿਫਾਫੇ ਚੁੱਕਣ ਵਾਲਾ ਨੌਜਵਾਨ ਜੋ ਕਿ ਦੇਖਣ ਦੇ ਵਿੱਚ ਨਸ਼ੇੜੀ ਹੀ ਲੱਗਦਾ ਗਿਆ ਪੇਠੂਪੇ ਇੱਕ ਵੱਡੀ ਬੋਰੀ ਚੁੱਕ ਕੇ ਘੁੰਮਦਾ ਆ ਨਜ਼ਰ ਆਉਂਦਾ ਸੀ ਲੇਕਿਨ ਬੀਤੇ ਦਿਨੀ ਉਹਨੇ ਇੱਕ ਘਰ ਦੇ ਵਿੱਚੋਂ ਅੰਦਰ ਵੜਕੇ ਦਾ ਗੇਟ ਉੱਤੇ ਚੜ੍ਹ ਕੇ ਕੁਰਸੀ ਜਿਹੜੀ ਗਈ ਆ ਉਹ ਚੁੱਕ ਕੇ ਆਪਣੇ ਬੈਗ ਦੇ ਵਿੱਚ ਜਿਹੜਾ ਵੱਡਾ ਉਹਦਾ ਕੋ ਬੋਰਾ ਹੁੰਦਾ ਉਹਦੇ ਵਿੱਚ ਪਾ ਕੇ ਉੱਥੋਂ ਰਫੂ ਚੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਤੁਹਾਨੂੰ ਸੀਸੀਟੀਵੀ ਦਿਖਾਉਣੇ ਪਏਗੇ ਆ ਹਰਾਨੀ ਜਨਕ ਵੀਡੀਓ ਦਿਖਾਉਣੇ ਪਏਗੇ ਜਿਹਨੂੰ ਦੇਖ ਕੇ ਤੁਹਾਡੇ ਰੋਗ ਤੇ ਹੀ ਖੜੇ ਹੋ ਜਾਣਗੇ ਕਿ ਦਿਨ ਦਿਹਾੜੇ ਚਿੱਟੇ ਦਿਨ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਕਰ ਗਿਆ ਇਹ ਨਸ਼ੇੜੀ ਮੁੰਡਾ ਉਸ ਤੋਂ ਬਾਅਦ ਦੀ ਭਾਲ ਦਾ ਕੀਤੀ ਜਾ ਰਹੀ ਹੈ ਲੇਕਿਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਸੀਂ ਆਪ ਦੇ ਘਰਾਂ ਦੇ ਵਿੱਚ ਕਿੱਥੇ ਹੋਣ ਸੇਫ ਲੈ ਚੁੱਕੇ ਗਿਆ ਦਿਨ ਦਿਹਾੜੇ ਇਸ ਤਰ੍ਹਾਂ ਦੇ ਨੌਜਵਾਨ ਜੋ ਕਿ ਪਹਿਲਾਂ ਲਿਫਾਫੇ ਦੀ ਆੜ੍ਹਤ ਦੇ ਵਿੱਚ ਗਲੀ ਗਲੀ ਮੁਹੱਲੇ ਦੇ ਵਿੱਚ ਘੁੰਮਦੇ ਨੇ ਲਿਫਾਫੇ ਇਕੱਠੇ ਕਰਦੇ ਪਲਾਸਟਰ ਦਾ ਸਮਾਨ ਇਕੱਠਾ ਕਰਦੇ ਨੇ ਉਹ ਨਾਲ ਦੇ ਨਾਲ ਤੁਹਾਡੀ ਘਰਾਂ ਦੀ ਜਾਣਕਾਰੀ ਵੀ ਪੂਰੀ ਤਰ੍ਹਾਂ ਰੱਖਦੇ ਹੈਗੇ ਨੇ ਜਦੋਂ ਜਾਣਕਾਰੀ ਪੂਰੀ ਮਿਲ ਜਾਂਦੀ ਹੈ ਤੇ ਫਿਰ ਉੱਥੋਂ ਦੀ ਚੀਜ਼ਾਂ ਚੁੱਕ ਕੇ ਆਪਦੇ ਵੱਡੇ ਬੋਰੀ ਦੇ ਵਿੱਚ ਪਾ ਕੇ ਦਫੂ ਚੱਕਰ ਹੋ ਜਾਂਦੇ ਨੇ ਹੁਣ ਤੁਸੀਂ ਖੁਦ ਹੀ ਦੇਖ ਲਓ ਵੀਡੀਓ ਤੇ ਖੁਦ ਹੀ ਹੋ ਜਾਓ ਸਾਵਧਾਨ ਕਿਤੇ ਤੁਹਾਡੇ ਨਾਲ ਵੀ ਨਾ ਹੋ ਜਾਵੇ ਇਸ ਤਰ੍ਹਾਂ ਦਾ ਕਾੜ ਬਾਅ ਚੋਂ ਪਹਿਨਾ ਪਏਗਾ ਤੁਹਾਨੂੰ ਪਸਤੋਨਾ ਇਸ ਕਰਕੇ ਸੀਸੀਟੀਵੀ ਪੂਰੀ ਜ਼ਰੂਰ ਦੇਖਿਓ